ਮੰਮਾ ਦਾ ਇਹ ਇੱਕ ਐਫਐਸ ਆਰਪੀ ਕਨਬੈਕੀ ਪੜਿਆ ਤੁਹਾਡੀ ਨੋਟ ਕੱਲ ਸਾਡੇ ਥਾਣਾ ਕਟਵਾਲੀ ਦੇ ਏ ਸੀ ਗੁਰਮੀਤ ਸਿੰਘ ਥਾਣੇ ਕਟਵਾਲੀ ਹਾਜ਼ਰ ਸੀ ਤਾਂ ਉਹਦੇ ਕੋਲ ਜਿਹੜਾ ਸੀਗਾ ਇੱਕ ਗੋਰਖਾ ਰਾਮ ਜਿਹੜਾ ਵਾਸੀ ਬਾੜਮੀਰ ਰਾਜਸਥਾਨ ਦਾ ਰਹਿਣ ਵਾਲਾ ਜੋ ਅਵੋਰ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੈਗਾ ਜੋ ਬੀਐਸਐਫ ਤੋਂ ਰਿਟਾਇਰ ਹੈ ਉਹ ਆਪਣੇ ਕਿਸੇ ਦੋਸਤ ਨੂੰ ਛੱਡਣ ਦੇ ਲਈ ਰੇਲਵੇ ਸਟੇਸ਼ਨ ਤੇ 28 ਤਰੀਕ ਨੂੰ ਆਇਆ ਸੀਗਾ ਜੋ 28 ਤਰੀਕ ਨੂੰ ਇਲਿਵਸਟੇਸ਼ਨ ਤੇ ਆਇਆ ਸੀ ਤਾਂ ਉਹ ਆਪਦੀ ਉਹਨੂੰ ਚੜਾ ਕੇ ਆਪਦੇ ਦੋਸਤੋ ਟ੍ਰੇਨ ਤੇ ਜਿਹੜਾ ਸੀ ਉਹ ਬਿਆਰ ਦੇ ਵਿੱਚੋਂ ਸਮਾਨ ਵਗੈਰਾ ਖਰੀਦਣ ਚੱਲ ਗਿਆ। ਉਸ ਤੋਂ ਬਾਅਦ ਉਹ ਮੋਬਾਈਲਾਂ ਦੀ ਦੁਕਾਨ ਦੁਕਾਨ ਤੋਂ ਕੋਈ ਕਵਰ ਵਗੈਰਾ ਖਰੀਦ ਕੇ ਬਾਹਰ ਨਿਕਲੇ ਤਾਂ ਉਹਨੂੰ ਦੋ ਲੇਡੀਜ਼ ਐਕਟਵਾ ਤੇ ਮਿਲੀਆਂ। ਉਹਨਾਂ ਲੇਡੀਜ਼ ਨੇ ਉਹਨੂੰ ਜਿਹੜਾ ਸੀਗਾ ਗੋਰਖੇ ਨੂੰ ਆਪਣੀ ਗੱਲਾਂ ਦੇ ਵਿੱਚ ਮਹਿਲਾ ਫਸਲਾ ਲਿਆ ਜਿਹੜਾ ਸੀ ਉਹ ਉਸ ਤੋਂ ਉਹਨਾਂ ਨਾਲ ਦੋਸਤੀ ਕਰਨ ਲਈ ਦੋਸਤੀ ਕਰਕੇ ਆਪਣੀ ਸਕੂਟੀ ਐਕਟਵਾ ਤੇ ਬਿਠਾ ਕੇ ਆਪਣੇ ਨਾਲ ਆਪਣੇ ਕਿਰਾਏ ਦਾ ਮੰਕੰਟੇ ਲੋਕਲੋਨੀ ਦੇ ਵਿੱਚ ਲਿਆ ਹੋਇਆ ਉੱਥੇ ਲੈ ਗਈਆਂ। ਉੱਥੇ ਲੈ ਜਾ ਕੇ ਜਿਹੜੇ ਸੀ ਉਹਦੇ ਉਹ ਆਪਣੇ ਜਾਲ ਚ ਫਸਾ ਕੇ ਜਿਹੜੇ ਸੀ ਉਹਦੇ ਕੱਪੜੇ ਤੋੜ ਵਾਲੇ ਜਦੋਂ ਉਹਨੇ ਕੱਪੜੇ ਤੋੜ ਵਾਲੇ ਤਾਂ ਉਹਨਾਂ ਦੇ ਚਾਰ ਜਿਹੜੇ ਮੇਲ ਮਿੱਤਰ ਸੀਗੇ ਉਹਨਾਂ ਲੇਡੀਜ਼ ਦੇ ਉਹ ਇੰਟਰ ਹੋਏ ਉਹਨਾਂ ਨੂੰ ਵੀ ਜਿਹੜੀ ਸੀ ਅ ਵਿਦਾਊਟ ਕੱਪੜਿਆਂ ਤੋਂ ਜਿਹੜੀ ਉਹਦੀ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੇ ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਬਲੈਕਮੇਲ ਕਰਨ ਤੋਂ ਬਾਅਦ ਜਿਹੜੇ ਸੀਗੇ ਉਹਦੇ ਏਟੀਐਮ ਲੈ ਲਿਆ ਉਹ ਤੋਂ ਏਟੀਐਮ ਤੋਂ ਦਾ ਜਿਹੜਾ ਸੀ ਪਾਸਵਰਡ ਸੀ ਏਟੀਐਮ ਦਾ ਜਬਰਦਸਤੀ ਉਹਨੂੰ ਡਰਾਤ ਮਟਾ ਕੇ ਲੈ ਲਿਆ ਉਸ ਤੋਂ ਬਾਅਦ ਉਹਦੇ ਏਟੀਐਮ ਵਿੱਚੋਂ 90000 ਰੁਪਏ ਜਿਹੜਾ ਉਹਨਾਂ ਨੇ ਸਾਮੇ ਸਾਮੇ ਅਨੁਸਾਰ ਕਢਾ ਤਾਂ ਉਹ ਕੱਲ ਜਿਹੜਾ ਸੀਗਾ ਸਾਡੇ ਥਾਣੇ ਕਤਵਾਲੀ ਦੇ ਵਿੱਚ ਇੱਕ ਕੰਪਲੇਂਟ ਲੈ ਕੇ ਆਇਆ ਸੀ ਜਿਹਦੇ ਰਿਗਾਰਡਿੰਗ ਜਿਹੜਾ ਸੀ ਅਸੀਂ 2 ਲੇਡੀਆਂ 4 ਜੈਂਟਸ ਐ ਇਹਨਾਂ ਦੇ ਖਿਲਾਫ ਜਿਹੜਾ ਸੀ ਮੁਕੱਦਮਾ ਦਰਜ ਕਰ ਦਿੱਤਾ ਉਹਨਾਂ ਦੇ ਵਿੱਚੋਂ ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਇੱਕ ਲੇਡੀਜ਼ ਤੇ ਤਿੰਨ ਜੈਂਟਸ ਜਿਹੜੇ ਉਹਨਾਂ ਦੀ ਕੱਲ ਗ੍ਰਿਫਤਾਰੀ ਪਾ ਲਈ ਐ ਤੇ ਉਹ ਜਿਹੜਾ ਸੀ ਗੋਰਖੇ ਦਾ ਬੰਦਾ ਜਿਹੜਾ 40000 ਰੁਪਏ ਦੇ ਘੁਣਾਏ ਗਏ ਸੀ ਉਹ 40000 ਰੁਪਏ ਬਰਾਮਦ ਹੋ ਗਏ ਇੱਕ ਜਿਹੜੀ ਸਕੂਟਰੀ ਕਨੋ ਨੇ ਕ੍ਰਾਈਮ ਕੀਤਾ ਉਹ ਬਰਾਮਦ ਸੀ ਕਰ ਲਈ ਐ ਦੋ ਆਦਮੀਆਂ ਦੀ ਤੇ ਚ ਗ੍ਰਿਫਤਾਰੀ ਹਜੇ ਪਹਿਲਾਂ ਵੀ ਇੱਕ ਗ੍ਰੀਨ ਕਰੀ ਲਾਏ ਨੇ ਇਹਨਾਂ ਦੇ ਖਿਲਾਫ ਜਸਪੀਤ ਕੌਰ ਨਾਲ ਦੀ ਲੜਕੀ ਆ ਸਾਡੇ ਕਤਵਾਲੀ ਦੇ ਵਿੱਚ ਏਸੀ ਤਰ੍ਹਾਂ ਦਾ ਹਨੀਟਰੈਪ ਦਾ ਉਹਦੇ ਖਿਲਾਫ ਪਹਿਲਾਂ ਵੀ ਇੱਕ ਕਵਕਾਦਮਾ ਦਰਜ ਹੈਗਾ ਬਾਕੀ ਇਹ ਜੋ ਪਰਦਾਲ ਕਰ ਰਹੇ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਰਿਕਾਰਡ ਚੈੱਕ ਕਰ ਰਹੇ ਹਾਂ ਇਹ ਵੀ ਦੇਖੀ ਇਹ ਪਰਦਾਲੇ ਸਾਡੀ ਆਪਣੀ ਚੱਲੂ ਇਹਦੇ ਵਿੱਚ ਜਿਹੜੀਆਂ ਦੋ ਲੇਡੀਜ਼ ਆ ਦੋ ਜੋੜੇ ਹੈਗੇ ਜਿਹੜੀਆਂ ਦੋ ਲੇਡੀਜ਼ ਨੇ ਉਹਨਾਂ ਦੋਨੇ ਹਸਬੰਡ ਵੀ ਨਾਲ ਹੈਗੇ ਇੱਕ ਜੋੜਾ ਜਿਹੜਾ ਹੈਗਾ ਰਾਮਪਰਾ ਦਾ ਰਹਿਣ ਵਾਲਾ ਇੱਕ ਤਲਵੰਡੀ ਸਾਬ ਦਾ ਰਹਿਣ ਵਾਲਾ ਜਿਹੜੇ ਦੋ ਲੜਕੇ ਰਹਿਗੇ ਉਹ ਇੱਕ ਕੋਟੀ ਸੇਖਾਂ ਦਾ ਰਹਿਣ ਵਾਲਾ ਹੈਗਾ ਤੇ ਇੱਕ ਜਿਹੜਾ ਹੈ ਜੇ ਤਾਂ ਕੱਲ ਕੋਈ ਇੱਕ ਸਾਫ ਦਾ ਫੌਜੀ ਐਨੋ ਜਾਗਦੇ ਬਸ ਆਮ ਲੋਕਾਂ ਨੂੰ ਕੀ ਫੀਲ ਕਰਾ ਦੋ ਇਸ ਨੇ ਆਕਾਮ ਨਹੀਂ ਮੈਂ ਆਮ ਲੋਕਾਂ ਨੂੰ ਇਹੀ ਫੀਲ ਕਰਨਾ ਚਾਹੁੰਗਾ ਕਿ ਜਿਹੜੇ ਇਸ ਤਰ੍ਹਾਂ ਦੇ ਮਾੜੇ ਅੰਸਰ ਹੈਗੇ ਜਿਹੜੇ ਬਹਿਲਾ ਫਸਲਾ ਕੇ ਆਪਣੇ ਜਾਲ ਦੇ ਵਿੱਚ ਫਸਾਉਦੇ ਆ ਉਹਨਾਂ ਤੋਂ ਬਚਣਾ ਚਾਹੀਦਾਗਾ ਜਿਹੜੇ ਮਾੜੇ ਕੰਮ ਲੋਕੀ ਕਰਦੇ ਹੈਗੇ ਜਿਨ੍ਹਾਂੋਂਾਂ ਤੋਂ ਦੂਰ ਰਿਹਾ ਜਾ ਸਕੇ ਉਹ ਨਹੀਂ ਚੰਗੇਗਾ ਇਹ ਸਾਫ ਦਾ ਫੌਜੀ ਜਿਹੜਾ ਬੰਦਾ ਤਾਂ ਹਾਂਜੀ ਇਹ ਬੀਐਸਐਫ ਦੇ ਵਿੱਚੋਂ ਰਿਟਾਇਰ ਹੈਗਾ ਕਰ ਜੀ ਹੌਲੀ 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 হৰি হৰি